ਲਾਹੌਰ ਸ਼ਹਿਰ ਦੇ ਵਿੱਚ ਦੋ ਕਿਰਤੀ ਗਰੀਬ ਸਿੱਖ ਰਹਿੰਦੇ ਸੀ। ਉਹਨਾਂ ਦਾ ਨਾਂ ਸੀ ਸੰਮਣ ਤੇ ਮੂਸਣ। ਉਹ ਦਾਨ ਪੁੰਨ ਦੇ ਵਿੱਚ ਬਹੁਤ ਯਕੀਨ ਰੱਖਦੇ ਸੀ। ਸੰਮਣ ਪਿਓ ਸੀ ਤੇ ਮੂਸਣ ਪੁੱਤਰ। ਇੱਕ ਵਾਰੀ ਉਹਨਾਂ ਦੇ ਦਿਲ ਦੇ ਵਿੱਚ ਇਹ ਵਿਚਾਰ ਆਇਆ, ਕਿਉਂ ਨਾ ਗੁਰੂ ਅਰਜਨ ਦੇਵ ਜੀ ਤੇ ਉਹਨਾਂ ਦੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਇਆ ਜਾਵੇ। ਘਰ ਵਿੱਚ ਪੈਸੇ ਦੀ ਕਿੱਲਤ ਸੀ, ਪਰ ਉਹਨਾਂ ਨੂੰ ਪੱਕਾ ਯਕੀਨ ਸੀ ਵੀ ਕੋਈ ਨਾ ਕੋਈ ਹੀਲਾ ਜ਼ਰੂਰ ਬਣ ਜਾਏਗਾ। ਫਿਰ ਇੱਕ ਦਿਨ ਉਹਨਾਂ ਨੇ ਜਾ ਕੇ ਲਾਲੇ ਕੋਲ ਦਰਿਆਫਤ ਕੀਤੀ ਬਈ ਤੂੰ ਸਾਨੂੰ ਕੁਝ ਪੈਸਾ ਉਧਾਰ ਦੇ ਦੇ ਤਾਂ ਕਿ ਅਸੀਂ ਰਸਦ ਲਿਆ ਸਕੀਏ ਤੇ ਸਿੱਖਾਂ ਦੀ ਸੇਵਾ ਕਰ ਸਕੀਏ। ਲਾਲੇ ਨੇ ਜਦੋਂ ਉਹਨਾਂ ਦੀ ਫਟੇਹਾਲ ਹਾਲਤ ਵੇਖੀ ਤਾਂ ਉਸ ਨੂੰ ਇਹ ਯਕੀਨ ਸੀ ਕਿ ਵੀ ਇਹ ਕਿਸੇ ਵੀ ਤਰੀਕੇ ਦੇ ਨਾਲ ਮੇਰੇ ਪੈਸੇ ਵਾਪਸ ਨਹੀਂ ਮੋੜਨਗੇ। ਉਸਨੇ ਸੌਦਾ ਦੇਣ ਤੋਂ ਮਨ੍ਹਾ ਕਰ ਦਿੱਤਾ। ਦੋਨਾਂ ਪਿਓ ਪੁੱਤਰਾਂ ਨੇ ਲੋਕਾਂ ਦੇ ਕੋਲ ਜਾ ਕੇ ਹਾੜੇ ਕੱਢੇ, ਤਰਲੇ ਕੱਢੇ ਵੀ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਪੈਸਾ ਇਕੱਠਾ ਕਰ ਸਕੀਏ ਤਾਂ ਕਿ ਜਿਹੜਾ ਮਨ ਦੇ ਵਿੱਚ ਵਿਚਾਰ ਆਇਆ ਕਿ ਸਿੱਖਾਂ ਦੀ ਸੇਵਾ ਕਰੀਏ, ਉਹ ਪੂਰਾ ਹੋ ਸਕੇ। ਹੁਣ ਉਹ ਗੁਰੂ ਅਰਜਨ ਦੇਵ ਜੀ ਨੂੰ ਸੱਦਾ ਪੱਤਰ ਵੀ ਭੇਜ ਚੁੱਕੇ ਸੀ ਤੇ ਪਿੱਛੇ ਹਟਣ ਦਾ ਕੋਈ ਵੀ ਮੌਕਾ ਉਹਨਾਂ ਕੋਲ ਨਹੀਂ ਸੀ। ਜਦੋਂ ਉਹਨਾਂ ਦੇ ਹੱਥ ਵੱਸ ਕੁਝ ਵੀ ਨਾ ਆਇਆ ਤਾਂ ਪਿਓ ਪੁੱਤਰਾਂ ਨੇ ਘਰ ਵਿੱਚ ਬੈਠ ਕੇ ਸਲਾਹ ਕੀਤੀ, ਕਿਉਂ ਨਾ ਲਾਲੇ ਦੇ ਘਰ ਦੇ ਵਿੱਚ ਹੀ ਪਾੜ ਪਾ ਲਈਏ ਤੇ ਗੁਜ਼ਾਰੇ ਜੋਗਾ ਰਾਸ਼ਨ ਉਹਦੇ ਘਰੋਂ ਚੁੱਕ ਲਿਆਈਏ ਤੇ ਸਿੱਖਾਂ ਦੀ ਸੇਵਾ ਕਰ ਲਈਏ। ਅੱਧੀ ਰਾਤ ਲਾਲੇ ਦੇ ਘਰ ਜਾ ਕੇ ਉਹਨਾਂ ਨੇ ਸੰਨ੍ਹ ਪਾੜ ਲਈ। ਸੰਮਣ ਬੁੱਢਾ ਸੀ ਤੇ ਮੂਸਣ ਅੰਦਰ ਵੜ ਗਿਆ। ਮੂਸਣ ਅੰਦਰੋਂ ਸਮਾਨ ਫੜਾਈ ਜਾਵੇ ਤਾਂ ਪਿਓ ਬਾਹਰ ਇਕੱਠਾ ਕਰੀ ਜਾਵੇ। ਇੰਨੇ ਨੂੰ ਕਿਸੇ ਤਰੀਕੇ ਦੇ ਨਾਲ ਪੈਰ ਦਾ ਖੜਾਕ ਹੋ ਗਿਆ ਤੇ ਲਾਲੇ ਦੀ ਅੱਖ ਖੁੱਲ੍ਹ ਗਈ। ਲਾਲੇ ਨੇ ਉੱਚੀ ਦੇ ਕੇ ਕਿਹਾ, ਕੌਣ ਹੈ? ਮੂਸਣ ਨੇ ਪਿਓ ਨੂੰ ਇਸ਼ਾਰਾ ਕਰ ਦਿੱਤਾ ਤੇ ਸੰਮਣ ਨੇ ਮੂਸਣ ਨੂੰ ਬਾਹਰ ਆਉਣ ਵਾਸਤੇ ਕਿਹਾ। ਹਜੇ ਮੂਸਣ ਨੇ ਪਾੜ ਨੂੰ ਹੱਥ ਪਾਇਆ ਹੀ ਸੀ ਕਿ ਲਾਲਾ ਉਸੇ ਕਮਰੇ ਦੇ ਵਿੱਚ ਆ ਗਿਆ। ਲਾਲੇ ਨੇ ਜਦੋਂ ਵੇਖਿਆ ਕਿ ਪਾੜ ਦੇ ਵਿੱਚ ਇੱਕ ਬੰਦਾ ਫਸਿਆ ਹੋਇਆ ਹੈ ਤਾਂ ਉਹਨੇ ਫਟਾਫਟ ਉਸ ਬੰਦੇ ਦੀਆਂ ਲੱਤਾਂ ਨੂੰ ਹੱਥ ਪਾ ਲਿਆ ਤੇ ਘੁੱਟ ਕੇ ਫੜ ਲਿਆ।
ਮੂਸਣ ਨੇ ਆਪਣੇ ਪਿਓ ਨੂੰ ਕਿਹਾ, ਪਿਤਾ ਜੀ, ਜੇ ਅਸੀਂ ਫੜੇ ਗਏ ਤਾਂ ਪੂਰੇ ਸ਼ਹਿਰ ਦੇ ਵਿੱਚ ਸਾਡੀ ਬਹੁਤ ਬਦਨਾਮੀ ਹੋਣੀ ਹੈ ਬਈ ਗੁਰੂ ਦੇ ਸਿੱਖ ਲੋਕਾਂ ਦੇ ਘਰਾਂ ਵਿੱਚ ਚੋਰੀਆਂ ਕਰਦੇ ਫਿਰਦੇ ਨੇ। ਤੁਸੀਂ ਐਂ ਕਰੋ, ਕਟਾਰ ਕੱਢੋ ਤੇ ਮੇਰਾ ਸਿਰ ਲਾਹ ਦਿਓ। ਜਦੋਂ ਸਰੀਰ ਦੇ ਨਾਲ ਸਿਰ ਹੀ ਨਹੀਂ ਹੋਵੇਗਾ ਤਾਂ ਮੇਰੀ ਪਛਾਣ ਕਿੱਥੋਂ ਹੋਵੇਗੀ? ਭਰੇ ਮਨ ਦੇ ਨਾਲ ਸੰਮਣ ਨੇ ਕਟਾਰ ਕੱਢੀ ਤੇ ਆਪਣੇ ਪੁੱਤਰ ਦਾ ਸਿਰ ਵੱਢ ਲਿਆ। ਸਮਾਨ ਤੇ ਪੁੱਤਰ ਦਾ ਸਿਰ ਚੁੱਕ ਕੇ ਉਹ ਘਰ ਵੱਲ ਨੂੰ ਤੁਰ ਪਿਆ। ਦੂਜੇ ਪਾਸੇ ਲਾਲੇ ਨੇ ਇੱਕ ਹੁਜੱਕਾ ਮਾਰਿਆ ਤਾਂ ਕਟੇ ਸਿਰ ਵਾਲੀ ਲੋਥ ਲਾਲੇ ਦੇ ਉੱਤੇ ਡਿੱਗ ਪਈ। ਲਾਲਾ ਘਾਬਰ ਗਿਆ ਵੀ ਇਹ ਕਟੇ ਸਿਰ ਵਾਲੀ ਲੋਥ ਕਿੱਥੋਂ ਆ ਗਈ। ਦੂਜੇ ਪਾਸੇ ਸੰਮਣ ਨੇ ਘਰ ਲਿਜਾ ਕੇ ਸਮਾਨ ਰੱਖ ਦਿੱਤਾ ਤੇ ਪੁੱਤਰ ਦਾ ਸਿਰ ਅੰਦਰਲੇ ਕਮਰੇ ਵਿੱਚ ਜਾ ਕੇ ਲੁਕੋ ਦਿੱਤਾ। ਤੜਕਾ ਹੁੰਦੇ ਸਾਰ ਲਾਲਾ ਫਟਾਫਟ ਸੰਮਣ ਦੇ ਘਰ ਪਹੁੰਚਿਆ ਤੇ ਉਹਦੇ ਅੱਗੇ ਹੱਥ ਜੋੜ ਕੇ ਕਹਿੰਦਾ, ਸੰਮਣ, ਤੈਨੂੰ ਜਿੰਨਾ ਸਮਾਨ ਚਾਹੀਦਾ ਹੈ ਮੇਰੇ ਘਰੋਂ ਲੈ ਜਾ ਤੇ ਮੇਰਾ ਇੱਕ ਕੰਮ ਕਰ ਦੇ। ਸੰਮਣ ਸੋਚਣ ਲੱਗ ਪਿਆ ਕਿ ਇਹਨੂੰ ਮੇਰੇ ਨਾਲ ਕੀ ਕੰਮ ਪੈ ਗਿਆ। ਲਾਲੇ ਨੇ ਕਿਹਾ, ਜਿਹੜਾ ਕੰਮ ਮੈਂ ਤੈਨੂੰ ਦੱਸਣ ਲੱਗਾ ਹਾਂ ਇਹਨੂੰ ਕਿਸੇ ਅੱਗੇ ਵੀ ਜ਼ਾਹਰ ਨਹੀਂ ਕਰਨਾ। ਸੰਮਣ ਨੇ ਹੱਥ ਜੋੜ ਦਿੱਤੇ ਤੇ ਕਿਹਾ, ਲਾਲਾ ਜੀ, ਤੁਸੀਂ ਕੰਮ ਦੱਸੋ। ਅੱਗੋਂ ਲਾਲੇ ਨੇ ਕਿਹਾ, ਮੇਰੇ ਘਰ ਇੱਕ ਲੋਥ ਪਈ ਹੈ ਜਿਸ ਦਾ ਸਿਰ ਨਹੀਂ ਹੈ, ਉਸ ਨੂੰ ਚੁੱਕ ਕੇ ਲੈ ਜਾ ਤੇ ਜਾ ਕੇ ਨਹਿਰ ਵਿੱਚ ਵਗਾਹ ਮਾਰ। ਸੰਮਣ ਨੇ ਦਿਲ ਦੇ ਵਿੱਚ ਹੀ ਰੱਬ ਦਾ ਸ਼ੁਕਰ ਅਦਾ ਕੀਤਾ ਤੇ ਉਹ ਹਨੇਰਾ ਪਏ ਤੇ ਲਾਲੇ ਦੇ ਘਰ ਵਿੱਚ ਪਹੁੰਚ ਗਿਆ। ਲਾਲੇ ਦੇ ਘਰੇ ਉਹਨੇ ਆਪਣੇ ਪੁੱਤਰ ਦੀ ਲੋਥ ਨੂੰ ਚੱਦਰ ਵਿੱਚ ਬੰਨ੍ਹਿਆ ਤੇ ਮੋਢੇ ਉੱਤੇ ਰੱਖ ਕੇ ਘਰ ਵੱਲ ਨੂੰ ਤੁਰ ਪਿਆ। ਰਸਤੇ ਵਿੱਚ ਉਹਨੂੰ ਠੇਡਾ ਲੱਗਾ ਤੇ ਲੋਥ ਥੱਲੇ ਡਿੱਗ ਪਈ। ਸ਼ਹਿਰ ਦੇ ਚੌਕੀਦਾਰ ਜਾਗਦੇ ਸੀ। ਜਦੋਂ ਉਹਨਾਂ ਨੇ ਸੰਮਣ ਦੀ ਪੰਡ ਹੇਠਾਂ ਡਿੱਗੀ ਦੇਖੀ ਤਾਂ ਉਹਨਾਂ ਨੇ ਸੰਮਣ ਨੂੰ ਪੰਡ ਚੁਕਾ ਦਿੱਤੀ। ਸੰਮਣ ਲੋਥ ਲੈ ਕੇ ਘਰ ਆ ਗਿਆ ਤੇ ਜਿੱਥੇ ਪੁੱਤਰ ਦਾ ਸਿਰ ਪਿਆ ਸੀ, ਲੋਥ ਵੀ ਉੱਥੇ ਰੱਖ ਕੇ ਉੱਪਰ ਚੱਦਰ ਪਾ ਦਿੱਤੀ। ਸਵੇਰੇ ਗੁਰੂ ਅਰਜਨ ਦੇਵ ਜੀ ਆਪਣੇ ਸਿੱਖਾਂ ਦੇ ਨਾਲ ਸੰਮਣ ਦੇ ਘਰ ਆ ਗਏ।
ਸੰਮਣ ਨੇ ਬੜੇ ਪਿਆਰ ਦੇ ਨਾਲ ਗੁਰੂ ਜੀ ਨੂੰ ਖਾਣਾ ਪਰੋਸਿਆ, ਪਰ ਗੁਰੂ ਜੀ ਕਹਿਣ ਲੱਗੇ, ਹੇ ਸੰਮਣ, ਸਾਡਾ ਲਾਡਲਾ ਸਿੱਖ ਮੂਸਣ ਕਿੱਥੇ ਹੈ? ਸੰਮਣ ਨੇ ਪਹਿਲਾਂ ਬਹੁਤ ਟਾਲੇ ਮਟੋਲੇ ਕੀਤੇ, ਪਰ ਜਦੋਂ ਗੁਰੂ ਜੀ ਨੇ ਬਾਰ-ਬਾਰ ਕਿਹਾ ਤਾਂ ਸੰਮਣ ਨੇ ਕਿਹਾ, ਗੁਰੂ ਜੀ, ਸੰਮਣ ਥੱਕ ਹਾਰ ਕੇ ਅੰਦਰਲੇ ਕਮਰੇ ਵਿੱਚ ਸੁੱਤਾ ਪਿਆ ਹੈ। ਗੁਰੂ ਜੀ ਨੇ ਕਿਹਾ, ਗੁਰੂ ਘਰ ਆਵੇ ਤੇ ਗੁਰੂ ਦਾ ਸਿੱਖ ਆਰਾਮ ਨਾਲ ਸੁੱਤਾ ਰਵੇ, ਇਹ ਕਿਵੇਂ ਹੋ ਸਕਦਾ ਹੈ? ਸੰਮਣ, ਜਾ ਮੂਸਣ ਨੂੰ ਬੁਲਾ ਕੇ ਲੈ ਕੇ ਆ। ਗੁਰੂ ਜੀ ਨੇ ਆਪਣੇ ਮੁਖਾਰਬਿੰਦ ਤੋਂ ਉੱਚੀ ਦੇਣੇ ਆਵਾਜ਼ ਦੇ ਕੇ ਕਿਹਾ, ਮੂਸਣ ਆ ਜਾ ਪੁੱਤਰ, ਆਪਾਂ ਸਾਰੇ ਜਣੇ ਰਲ ਕੇ ਪ੍ਰਸ਼ਾਦਾ ਛਕੀਏ। ਗੁਰੂ ਜੀ ਦੀ ਆਵਾਜ਼ ਸੁਣ ਕੇ ਮੂਸਣ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਹਿੰਦਾ ਉੱਠ ਬੈਠਾ ਤੇ ਉਸ ਨੇ ਆ ਕੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਦਿੱਤਾ। ਮੂਸਣ ਨੂੰ ਜਿੰਦਾ ਵੇਖ ਸੰਮਣ ਦੀਆਂ ਅੱਖਾਂ ਦੇ ਵਿੱਚ ਅਥਰੂ ਆ ਗਏ। ਉਸ ਨੇ ਹੱਥ ਜੋੜ ਦਿੱਤੇ ਤੇ ਗੁਰੂ ਜੀ ਦੇ ਸ਼੍ਰੀ ਚਰਨਾਂ ਦੇ ਉੱਤੇ ਸਿਰ ਰੱਖ ਦਿੱਤਾ। ਗੁਰੂ ਜੀ ਨੇ ਸੰਮਣ ਤੇ ਮੂਸਣ ਨੂੰ ਬਹੁਤ ਪਿਆਰ ਦਿੱਤਾ ਤੇ ਫੇਰ ਆਪਣੇ ਨਾਲ ਬਿਠਾ ਕੇ ਪ੍ਰਸ਼ਾਦਾ ਛਕਾਇਆ ਤੇ ਕਿਹਾ, ਧੰਨ ਸਿੱਖੋ, ਤੁਹਾਡੀ ਧੰਨ ਕਮਾਈ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਮਹਾਂਪੁਰਸ਼ਾਂ ਦੀ ਸੇਵਾ ਕਰਨ ਵਾਸਤੇ ਭਾਵੇਂ ਤੁਹਾਨੂੰ ਆਪਣੀ ਜਾਨ ਵੀ ਕੁਰਬਾਨ ਕਰਨੀ ਪੈ ਜਾਏ, ਗੁਰੇਜ਼ ਨਹੀਂ ਕਰਨਾ। ਗੁਰੂ ਹਰ ਹੀਲੇ ਤੁਹਾਡੇ ਕੰਮ ਸਵਾਰੇਗਾ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਇਹਨੂੰ Subscribe ਕਰੋ, ਲਾਈਕ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।